ਬਹੁਤ ਹੀ ਸਤਿਕਾਰਯੋਗ ਪਿਆਰੇ ਵਿਦਿਆਰਥੀਓ ਅਤੇ ਸਾਥੀਓ, ਅੱਜ ਫੇਰ ਮੈਂ ਤੁਹਾਡੇ ਲਈ ਜਾਣਕਾਰੀ ਦੀ ਵੀਡੀਓ ਲੈ ਕੇ ਹਾਜ਼ਰ ਹਾਂ। ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ KHATRIWALA। ਅੱਜ ਅਸੀਂ ਸੰਵਿਧਾਨ ਦੇ ਭਾਗ ਨੰਬਰ 6 ਅਧਿਆਇ ਨੰਬਰ 4 ਵਿੱਚ ਜੋ ਜਾਣਕਾਰੀ ਹੈ, ਉਹਦੇ ਬਾਰੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਜਿਹੜਾ ਅਧਿਆਇ ਨੰਬਰ 4 ਹੈ, ਇਹਦੇ ਵਿੱਚ ਰਾਜਪਾਲ ਦੀ ਵਿਧਾਨਕ ਸ਼ਕਤੀ, ਇਹਦੇ ਬਾਰੇ ਜ਼ਿਕਰ ਕੀਤਾ ਗਿਆ ਹੈ। ਮੇਰਾ ਅੱਜ ਦਾ ਪਹਿਲਾ ਪ੍ਰਸ਼ਨ ਹੈ, ਵਿਧਾਨ ਸਭਾ ਦੀ ਛੁੱਟੀ ਦੌਰਾਨ ਆਰਡੀਨੈਂਸ ਜਾਰੀ ਕਰਨ ਲਈ ਰਾਜਪਾਲ ਦੀ ਵਿਧਾਨਕ ਸ਼ਕਤੀ ਕਿਹੜੇ ਆਰਟੀਕਲ ਵਿੱਚ ਦਰਜ ਹੈ? ਉਹ ਹੈ ਜੀ ਆਰਟੀਕਲ ਨੰਬਰ 213। ਪਰ ਰਾਜਪਾਲ ਰਾਸ਼ਟਰਪਤੀ ਦੇ ਦਿਸ਼ਾ ਨਿਰਦੇਸ਼ ਤੋਂ ਬਿਨਾਂ ਕੋਈ ਅਜਿਹਾ ਆਰਡੀਨੈਂਸ ਜਾਰੀ ਨਹੀਂ ਕਰ ਸਕਦਾ। ਮੇਰਾ ਅਗਲਾ ਸਵਾਲ, ਰਾਜਪਾਲ ਦਾ ਮਾਡਲ ਭਾਰਤੀ ਸੰਵਿਧਾਨ ਵਿੱਚ ਕਿਸ ਦੇਸ਼ ਤੋਂ ਲਿਆ ਗਿਆ ਹੈ? ਰਾਜਪਾਲ ਦਾ ਜਿਹੜਾ ਮਾਡਲ ਹੈ, ਭਾਰਤੀ ਸੰਵਿਧਾਨ ਦੇ ਵਿੱਚ ਕੈਨੇਡਾ ਤੋਂ ਲਿਆ ਗਿਆ ਹੈਗਾ। ਅਗਲਾ ਅਧਿਆਇ ਨੰਬਰ 5, ਰਾਜਾਂ ਦੇ ਹਾਈ ਕੋਰਟ, ਇਹਦੇ ਬਾਰੇ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਮੇਰਾ ਅਧਿਆਇ ਨੰਬਰ 5, ਰਾਜਾਂ ਦੇ ਹਾਈ ਕੋਰਟ ਬਾਰੇ ਜੋ ਪਹਿਲਾ ਸਵਾਲ ਹੈ, ਤੇ ਹੁਣ ਅਸੀਂ ਕੁੱਲ 541 ਨੰਬਰ ਪ੍ਰਸ਼ਨ ਤੇ ਪਹੁੰਚ ਚੁੱਕੇ ਹਾਂ। ਮੇਰਾ ਸਵਾਲ ਹੈ, ਪ੍ਰਸ਼ਨ ਹੈ, ਸੰਵਿਧਾਨ ਦੇ ਕਿਸ ਆਰਟੀਕਲ ਅਨੁਸਾਰ ਹਰੇਕ ਰਾਜ ਲਈ ਹਾਈ ਕੋਰਟ ਹੋਵੇਗੀ? ਉਹ ਹੈ ਜੀ ਆਰਟੀਕਲ ਨੰਬਰ 214 ਦੇ ਅਨੁਸਾਰ ਪੰਜਾਬ ਦੇ ਹਰੇਕ ਰਾਜ ਲਈ ਇੱਕ ਹਾਈ ਕੋਰਟ ਹੋਵੇਗੀ। ਪਰੰਤੂ 7ਵੀਂ ਸੰਵਿਧਾਨਕ ਸੋਧ 1956 ਦੁਆਰਾ ਸੰਸਦ ਕਈ ਰਾਜਾਂ ਲਈ ਇੱਕ ਹਾਈ ਕੋਰਟ ਦਾ ਗਠਨ ਕਰ ਸਕਦੀ ਹੈ, ਜਿਵੇਂ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿਖੇ ਹੈ। ਮੇਰਾ ਅਗਲਾ ਸਵਾਲ, ਸੰਵਿਧਾਨ ਦੇ ਆਰਟੀਕਲ ਨੰਬਰ 215 ਵਿੱਚ ਕੀ ਉਲੇਖ ਕੀਤਾ ਗਿਆ ਹੈ? ਇਸ ਆਰਟੀਕਲ ਅਨੁਸਾਰ ਹਰੇਕ ਹਾਈ ਕੋਰਟ ਦਾ ਇੱਕ ਰਿਕਾਰਡ ਕੋਰਟ ਹੋਵੇਗਾ। ਆਰਟੀਕਲ ਨੰਬਰ 215 ਦੇ ਅਨੁਸਾਰ ਹਰੇਕ ਹਾਈ ਕੋਰਟ ਦਾ ਇੱਕ ਰਿਕਾਰਡ ਕੋਰਟ ਹੋਵੇਗਾ। ਮੇਰਾ ਅਗਲਾ ਸਵਾਲ, ਹਰੇਕ ਹਾਈ ਕੋਰਟ ਵਿੱਚ ਚੀਫ ਜਸਟਿਸ ਅਤੇ ਹੋਰ ਜੱਜ ਹੋਣਗੇ, ਜਿਨ੍ਹਾਂ ਨੂੰ ਸਮੇਂ-ਸਮੇਂ ਤੇ ਰਾਸ਼ਟਰਪਤੀ ਨਿਯੁਕਤ ਕਰੇਗਾ। ਇਹ ਵਿਵਸਥਾ ਕਿਹੜੇ ਆਰਟੀਕਲ ਵਿੱਚ ਹੈ? ਇਹ ਹੈ ਜੀ ਆਰਟੀਕਲ ਨੰਬਰ 216 ਵਿੱਚ। ਸੰਵਿਧਾਨ ਦੇ ਆਰਟੀਕਲ ਨੰਬਰ 217 ਵਿੱਚ ਕੀ ਪ੍ਰਬੰਧ ਹੈ? ਇਹ ਆਰਟੀਕਲ ਹਾਈ ਕੋਰਟ ਦੇ ਜੱਜਾਂ ਦੀ ਨਿਯੁਕਤੀ ਅਤੇ ਉਸ ਦੇ ਅਹੁਦੇ ਦੀਆਂ ਸ਼ਰਤਾਂ ਨਾਲ ਸੰਬੰਧਿਤ ਹੈ। ਮੇਰਾ ਅਗਲਾ ਸਵਾਲ, ਸੰਵਿਧਾਨ ਦੇ ਕਿਹੜੇ ਆਰਟੀਕਲ ਵਿੱਚ ਵਿਵਸਥਾ ਹੈ ਕਿ ਸੁਪਰੀਮ ਕੋਰਟ ਨਾਲ ਸੰਬੰਧਿਤ ਕੁਝ ਧਾਰਾਵਾਂ ਦਾ ਹਾਈ ਕੋਰਟ ਵਿੱਚ ਲਾਗੂ ਹੋਣਾ?
ਸੰਵਿਧਾਨ ਦੇ ਕਿਹੜੇ ਆਰਟੀਕਲ ਵਿੱਚ ਵਿਵਸਥਾ ਹੈ ਕਿ ਸੁਪਰੀਮ ਕੋਰਟ ਨਾਲ ਸੰਬੰਧਿਤ ਕੁਝ ਧਾਰਾਵਾਂ ਦਾ ਹਾਈ ਕੋਰਟ ਵਿੱਚ ਲਾਗੂ ਹੋਣਾ? ਇਹ ਹੈ ਜੀ ਆਰਟੀਕਲ ਨੰਬਰ 218 ਦੇ ਵਿੱਚ। ਮੇਰਾ ਅਗਲਾ ਸਵਾਲ, ਸੰਵਿਧਾਨ ਦੇ ਆਰਟੀਕਲ ਨੰਬਰ 219 ਵਿੱਚ ਕੀ ਅੰਕਿਤ ਹੈ? ਇਸ ਆਰਟੀਕਲ ਅਨੁਸਾਰ ਉਸ ਰਾਜ ਦਾ ਰਾਜਪਾਲ ਹਾਈ ਕੋਰਟ ਦੇ ਜੱਜਾਂ ਨੂੰ ਸਹੁੰ ਚੁਕਾਏਗਾ। ਮੇਰਾ ਅਗਲਾ ਸਵਾਲ, ਹਾਈ ਕੋਰਟ ਦੇ ਜੱਜ ਦੇ ਸੇਵਾ ਮੁਕਤ ਹੋਣ ਤੋਂ ਬਾਅਦ ਲਈ ਨਿਯਮ ਕਿਸ ਆਰਟੀਕਲ ਵਿੱਚ ਹਨ? ਇਹ ਹਨ ਜੀ ਆਰਟੀਕਲ ਨੰਬਰ 220 ਦੇ ਵਿੱਚ। ਸੰਵਿਧਾਨ ਦੇ ਆਰਟੀਕਲ ਨੰਬਰ 221 ਅਨੁਸਾਰ ਜੱਜਾਂ, ਭਾਵ ਹਾਈ ਕੋਰਟ ਦੇ ਜੱਜਾਂ ਦੀ ਤਨਖਾਹ, ਭੱਤੇ, ਛੁੱਟੀ, ਪੈਨਸ਼ਨ ਆਦਿ ਕੌਣ ਤੈਅ ਕਰਦਾ ਹੈ? ਇਹ ਸਭ ਕੁਝ ਸੰਸਦ ਦੁਆਰਾ ਕਾਨੂੰਨ ਬਣਾ ਕੇ ਤੈਅ ਕੀਤਾ ਜਾਂਦਾ ਹੈ। ਮੇਰਾ ਅਗਲਾ ਸਵਾਲ, ਰਾਸ਼ਟਰਪਤੀ ਚੀਫ ਜਸਟਿਸ ਦੀ ਸਲਾਹ ਨਾਲ ਕਿਸੇ ਜੱਜ ਦਾ ਇੱਕ ਹਾਈ ਕੋਰਟ ਤੋਂ ਦੂਜੇ ਹਾਈ ਕੋਰਟ ਵਿੱਚ ਤਬਾਦਲਾ ਕਿਹੜੇ ਆਰਟੀਕਲ ਅਨੁਸਾਰ ਕਰਦਾ ਹੈ? ਉਹ ਹੈ ਜੀ ਆਰਟੀਕਲ ਨੰਬਰ 222 ਦੇ ਅਨੁਸਾਰ ਇੱਕ ਹਾਈ ਕੋਰਟ ਤੋਂ ਦੂਜੀ ਹਾਈ ਕੋਰਟ ਦੇ ਵਿੱਚ ਤਬਾਦਲਾ ਕੀਤਾ ਜਾ ਸਕਦਾ ਹੈ। ਮੇਰਾ ਅਗਲਾ ਸਵਾਲ, ਜਦੋਂ ਕਿਸੇ ਹਾਈ ਕੋਰਟ ਦੇ ਚੀਫ ਜਸਟਿਸ ਦਾ ਪਦ ਖਾਲੀ ਹੈ ਤਾਂ ਰਾਸ਼ਟਰਪਤੀ ਹਾਈ ਕੋਰਟ ਦੇ ਹੋਰ ਜੱਜਾਂ ਵਿੱਚੋਂ ਕਿਸੇ ਇੱਕ ਜੱਜ ਨੂੰ ਕਾਰਜਕਾਰੀ ਚੀਫ ਜਸਟਿਸ ਨਿਯੁਕਤ ਕਰ ਸਕਦਾ ਹੈ। ਇਹ ਵਿਵਸਥਾ ਦਾ ਜ਼ਿਕਰ ਕਿਸ ਆਰਟੀਕਲ ਵਿੱਚ ਹੈ? ਇਹ ਹੈ ਜੀ ਆਰਟੀਕਲ ਨੰਬਰ 223 ਦੇ ਵਿੱਚ। ਵਾਧੂ ਜੱਜਾਂ ਦੀ ਨਿਯੁਕਤੀ ਦਾ ਜ਼ਿਕਰ ਕਿਸ ਆਰਟੀਕਲ ਵਿੱਚ ਹੈ? ਇਹ ਹੈ ਜੀ ਆਰਟੀਕਲ ਨੰਬਰ 224 ਦੇ ਵਿੱਚ। ਸੰਵਿਧਾਨ ਦੇ ਆਰਟੀਕਲ 225 ਵਿੱਚ ਕੀ ਅੰਕਿਤ ਹੈ? ਇਸ ਵਿੱਚ ਮੌਜੂਦਾ ਹਾਈ ਕੋਰਟ ਦੇ ਜੱਜਾਂ ਦਾ ਅਧਿਕਾਰ ਖੇਤਰ ਹੈ। ਮੇਰਾ ਅਗਲਾ ਸਵਾਲ, ਹਾਈ ਕੋਰਟ ਦੀ ਰਿਟ ਜਾਰੀ ਕਰਨ ਦੀ ਸ਼ਕਤੀ ਕਿਸ ਆਰਟੀਕਲ ਵਿੱਚ ਹੈ? ਉਹ ਹੈ ਜੀ ਆਰਟੀਕਲ ਨੰਬਰ 226 ਦੇ ਵਿੱਚ। ਸੰਵਿਧਾਨ ਦੇ ਆਰਟੀਕਲ 227 ਵਿੱਚ ਕੀ ਅੰਕਿਤ ਹੈ? ਇਸ ਆਰਟੀਕਲ ਅਨੁਸਾਰ ਹਾਈ ਕੋਰਟ ਆਪਣੇ ਅਧੀਨ ਆਉਂਦੀਆਂ ਹੋਰ ਅਦਾਲਤਾਂ ਤੇ ਨਿਗਰਾਨੀ ਰੱਖੇਗਾ। ਮੇਰਾ ਅਗਲਾ ਸਵਾਲ, ਹੋਰ ਅਦਾਲਤਾਂ ਵਿੱਚ ਚੱਲ ਰਹੇ ਮਸਲੇ ਹਾਈ ਕੋਰਟ ਆਪਣੇ ਕੋਲ ਮੰਗਵਾ ਸਕਦਾ ਹੈ। ਇਸ ਦਾ ਜ਼ਿਕਰ ਕਿਸ ਆਰਟੀਕਲ ਵਿੱਚ ਹੈ? ਆਰਟੀਕਲ ਨੰਬਰ 228 ਦੇ ਵਿੱਚ ਹੈ। ਮੇਰਾ ਅਗਲਾ ਸਵਾਲ, ਕਿਸੇ ਹਾਈ ਕੋਰਟ ਦੇ ਅਧਿਕਾਰੀਆਂ ਅਤੇ ਸੇਵਕਾਂ ਦੀਆਂ ਨਿਯੁਕਤੀਆਂ ਉਸ ਹਾਈ ਕੋਰਟ ਦਾ ਚੀਫ ਜਸਟਿਸ ਕਰੇਗਾ। ਇਸ ਦਾ ਜ਼ਿਕਰ ਕਿਸ ਆਰਟੀਕਲ ਵਿੱਚ ਹੈ? ਉਹ ਹੈ ਜੀ ਆਰਟੀਕਲ ਨੰਬਰ 229 ਦੇ ਵਿੱਚ। ਸੰਵਿਧਾਨ ਦੇ ਆਰਟੀਕਲ 229 ਅਨੁਸਾਰ ਹਾਈ ਕੋਰਟ ਦੇ ਪ੍ਰਸ਼ਾਸਨਿਕ ਖਰਚੇ ਕਿਹੜੇ ਖਜ਼ਾਨੇ ਵਿੱਚੋਂ ਹੋਣਗੇ? ਉਸ ਰਾਜ ਦੇ ਖਜ਼ਾਨੇ ਵਿੱਚੋਂ।
ਮੇਰਾ ਅਗਲਾ ਸਵਾਲ, ਸੰਸਦ ਕਾਨੂੰਨ ਦੁਆਰਾ ਕਿਸੇ ਸੰਘ ਰਾਜ ਖੇਤਰ ਉੱਤੇ ਕਿਸੇ ਹਾਈ ਕੋਰਟ ਦੀ ਅਧਿਕਾਰਤਾ ਦਾ ਵਿਸਥਾਰ ਕਰ ਸਕੇਗੀ ਜਾਂ ਕਿਸੇ ਸੰਘ ਰਾਜ ਖੇਤਰ ਤੋਂ ਕਿਸੇ ਹਾਈ ਕੋਰਟ ਦੀ ਅਧਿਕਾਰਤਾ ਘੱਟ ਕਰ ਸਕੇਗੀ। ਇਹ ਵਿਵਸਥਾ ਕਿਸ ਆਰਟੀਕਲ ਵਿੱਚ ਹੈ? ਇਹ ਹੈ ਜੀ ਆਰਟੀਕਲ ਨੰਬਰ 230 ਦੇ ਵਿੱਚ। ਮੇਰਾ ਅਗਲਾ ਸਵਾਲ, ਇਸ ਆਰਟੀਕਲ ਅਨੁਸਾਰ ਸੰਸਦ ਕਾਨੂੰਨ ਦੁਆਰਾ ਦੋ ਜਾਂ ਵੱਧ ਰਾਜਾਂ ਲਈ ਇੱਕ ਹੀ ਹਾਈ ਕੋਰਟ ਦੀ ਸਥਾਪਨਾ ਕਰ ਸਕਦੀ ਹੈ। ਕਿਸ ਆਰਟੀਕਲ ਅਨੁਸਾਰ ਸੰਸਦ ਕਾਨੂੰਨ ਦੁਆਰਾ ਦੋ ਜਾਂ ਵੱਧ ਰਾਜਾਂ ਲਈ ਇੱਕ ਹੀ ਹਾਈ ਕੋਰਟ ਦੀ ਸਥਾਪਨਾ ਕਰ ਸਕਦੀ ਹੈ? ਉਹ ਹੈ ਜੀ ਆਰਟੀਕਲ ਨੰਬਰ 231। ਇਹ ਸੀ ਮੇਰੀ ਅੱਜ ਦੀ ਜਾਣਕਾਰੀ। ਜੇਕਰ ਮੇਰੀ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਮੇਰੇ ਵੱਲੋਂ ਤੁਹਾਡਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।